ਕਸਟਮ ਵਿਭਾਗ ਨੇ ਦਿੱਲੀ ਹਵਾਈ ਅੱਡੇ ਤੇ ਰੋਕੇ 4 ਯਾਤਰੀ। ਜਦੋਂ ਬੈਗਾਂ ਦੀ ਕੀਤੀ Checking ਤਾਂ ਹੋ ਗਏ ਹੈਰਾਨ। ਵਿੱਚੋਂ ਨਿਕਲੇ ਲੇਟੈਸਟ iPhone16 promax ਦੇ 12 ਪੀਸ। ਭਾਰਤ ਦੇ ਵਿੱਚ ਤਸਕਰੀ ਕਰਨ ਦੀ ਕੀਤੀ ਜਾ ਰਹੀ ਸੀ ਕੋਸ਼ਿਸ਼। iPhone16 ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਕਰੇਜ਼ ਹੈ। ਇਹ ਕਰੇਜ਼ ਇੰਨਾ ਜ਼ਿਆਦਾ ਹੈ ਕਿ ਹੁਣ ਇਹਨਾਂ ਫੋਨਸ ਦੀ ਤਸਕਰੀ ਤੱਕ ਸ਼ੁਰੂ ਹੋ ਚੁੱਕੀ ਹੈ। ਜੀ ਹਾਂ, ਦੱਸ ਦਈਏ ਕਿ iPhone16 series ਨੂੰ ਲਾਂਚ ਹੋਏ ਹਲੇ ਕੁਝ ਹੀ ਸਮਾਂ ਹੋਇਆ ਹੈ। ਜਿਸ ਦਿਨ 16 ਸੀਰੀਜ਼ ਭਾਰਤ ਦੇ ਵਿੱਚ ਲਾਂਚ ਹੋਈ ਤਾਂ ਐਪਲ ਸਟੋਰਸ ਦੇ ਬਾਹਰ ਇੰਨੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਸਨ, ਇੰਜ ਲੱਗ ਰਿਹਾ ਸੀ ਇੱਥੇ ਆਈਫੋਨ ਨਹੀਂ ਬਲਕਿ ਰਾਸ਼ਨ ਮਿਲ ਰਿਹਾ ਹੋਵੇ ਤੇ ਉਹ ਵੀ ਫ੍ਰੀ ਦੇ ਵਿੱਚ। ਜੀ ਹਾਂ, ਦੱਸ ਦਈਏ ਕਿ ਐਪਲ ਸਟੋਰਸ ਦੇ ਬਾਹਰ ਲੋਕ ਲਾਈਨਾਂ ਲਗਾ ਕੇ iPhone16 ਲੈਣ ਦੀ ਵੇਟ ਕਰ ਰਹੇ ਸਨ ਤੇ ਹੁਣ ਭਾਰਤ ਦੇ ਵਿੱਚ ਇਹਨਾਂ ਦੀ ਤਸਕਰੀ ਵੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਕਸਟਮ ਵਿਭਾਗ ਦੇ ਵੱਲੋਂ 16 ਆਈਫੋਨ Pro Max ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ, ਜੋ ਕਿ ਭਾਰਤ ਦੇ ਵਿੱਚ ਤਸਕਰ ਕੀਤੇ ਜਾ ਰਹੇ ਸਨ। ਤੇ ਕੋਈ ਪਹਿਲਾ ਮਾਮਲਾ ਨਹੀਂ ਹੈ, ਕੁਝ ਦਿਨ ਪਹਿਲਾਂ ਹੀ 26 iPhone16 promax ਜਿਹੜੇ ਨੇ ਉਹ ਕਸਟਮ ਵਿਭਾਗ ਦੇ ਵੱਲੋਂ ਜਿਹੜੇ ਜ਼ਬਤ ਕੀਤੇ ਗਏ, ਜੋ ਕਿ ਪੈਸੇਂਜਰਾਂ ਦੇ ਵੱਲੋਂ ਭਾਰਤ ਦੇ ਵਿੱਚ ਤਸਕਰ ਕੀਤੇ ਜਾਂਦੇ ਸਨ। ਤੇ ਕੀ ਪੂਰਾ ਮਾਮਲਾ ਹੈ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਫੜਿਆ ਗਿਆ, ਆਓ ਦੱਸਦੇ ਹਾਂ ਇਸ ਖਾਸ ਖਬਰ ਦੇ ਵਿੱਚ। ਤਾਂ ਆਈਫੋਨ ਦਾ ਇੰਨਾ ਕਰੇਜ਼ ਕਿ ਹੁਣ ਇਹਨਾਂ ਆਈਫੋਨਸ ਦੀ ਤਸਕਰੀ ਤੱਕ ਹੋਣੀ ਸ਼ੁਰੂ ਹੋ ਗਈ ਹੈ ਤੇ ਇਹ ਤਸਕਰੀ ਹੋ ਰਹੀ ਹੈ ਨਵੇਂ iPhone16 promax ਦੀ। ਜੀ ਹਾਂ, ਦੱਸ ਦਈਏ ਕਿ ਦਿੱਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਕਸਟਮ ਅਧਿਕਾਰੀਆਂ ਨੇ 4 ਯਾਤਰੀਆਂ ਦੇ ਕੋਲੋਂ 12 iPhone16 promax ਬਰਾਮਦ ਕੀਤੇ ਨੇ, ਜੋ ਕਿ ਇਹਨਾਂ ਨੂੰ ਭਾਰਤ ਦੇ ਵਿੱਚ ਤਸਕਰੀ ਕਰਨ ਦੀ ਕੋਸ਼ਿਸ਼ ਦੇ ਨਾਲ ਲੈ ਕੇ ਆਏ ਸਨ। ਕਸਟਮ ਵਿਭਾਗ ਨੇ ਵੀਰਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ, ਜਿੱਥੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਫੋਨ ਦੁਬਈ ਤੋਂ ਇੰਡੀਗੋ ਦੀ ਫਲਾਈਟ ਰਾਹੀਂ ਮੰਗਲਵਾਰ ਨੂੰ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੇ ਤੇ ਯਾਤਰੀਆਂ ਤੋਂ ਇਹ ਬਰਾਮਦ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਇਹ ਲੇਟੈਸਟ ਜੋ ਕਿ ਐਪਲ ਦੇ ਵੱਲੋਂ ਲਾਂਚ ਕੀਤੇ ਗਏ 16 Pro Max series ਦੇ 12 ਆਈਫੋਨ ਸਨ ਤੇ ਇਹ ਕੋਈ ਨਵਾਂ ਮਾਮਲਾ ਨਹੀਂ ਹੈ ਜਾਂ ਕਹਿ ਦਈਏ ਕਿ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਕੁਝ ਦਿਨ ਪਹਿਲਾਂ ਹੀ ਇੱਕ ਔਰਤ ਦੇ ਵੱਲੋਂ 26 iPhone16 promax ਜਿਹੜੇ ਨੇ ਉਹ ਬਰਾਮਦ ਕੀਤੇ ਗਏ ਸਨ। ਦੱਸ ਦਈਏ ਕਿ ਦਿੱਲੀ ਕਸਟਮ ਵਿਭਾਗ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਵੀਡੀਓ ਸਾਂਝਾ ਕੀਤਾ ਗਿਆ, ਤਾਂ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ 1 ਅਕਤੂਬਰ ਨੂੰ ਦਿੱਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ 12 iPhone16 promax ਦੀ ਤਸਕਰੀ ਕਰਨ ਦੀ ਕੋਸ਼ਿਸ਼ ਕਰ ਰਹੇ 4 ਯਾਤਰੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜੋ ਕਿ ਦੁਬਈ ਤੋਂ ਇੰਡੀਗੋ ਦੀ ਫਲਾਈਟ ਦੇ ਵਿੱਚ ਆਏ ਸਨ। ਇਸ ਤੋਂ ਪਹਿਲਾਂ ਵੀ ਕਸਟਮ ਵਿਭਾਗ ਨੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ ਲੇਡੀ ਪੈਸੇਂਜਰ ਦੇ ਕੋਲੋਂ, ਜੋ ਕਿ ਹਾਂਗਕਾਂਗ ਤੋਂ ਦਿੱਲੀ ਆ ਰਹੀ ਸੀ, ਉਸ ਦੇ ਕੋਲੋਂ 26 iPhone16 promax ਜਿਹੜੇ ਨੇ ਉਹ ਬਰਾਮਦ ਕੀਤੇ ਨੇ। ਦੱਸ ਦਈਏ ਕਿ ਔਰਤ ਦੇ ਵੱਲੋਂ ਆਪਣੇ ਵੈਨਿਟੀ ਬੈਗ ਦੇ ਵਿੱਚੋਂ ਟਿਸ਼ੂ ਪੇਪਰ ਦੇ ਵਿੱਚ ਲਪੇਟ ਕੇ ਇਹ ਆਈਫੋਨ ਦੀ ਤਸਕਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਲਗਾਤਾਰ ਭਾਰਤ ਦੇ ਵਿੱਚ ਜਦੋਂ ਤੋਂ ਆਈਫੋਨ ਜਿਹੜਾ ਲਾਂਚ ਹੋਇਆ, ਇਸ ਦਾ ਕਰੇਜ਼ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਤੇ ਹੁਣ ਇਸੇ ਕਰੇਜ਼ ਦੇ ਚੱਲਦੇ ਹੋਏ ਇਹਨਾਂ ਦੀ ਤਸਕਰੀ ਵੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਇਹ ਦੋ ਮਾਮਲੇ ਜਿਹੜੇ ਨੇ ਹਾਲ ਹੀ ਦੇ ਵਿੱਚ ਸਾਹਮਣੇ ਆਏ ਨੇ, ਜਿੱਥੇ ਕਿ ਗੱਲ ਕਰੀਏ ਹਲੇ ਕੁਝ ਹੀ ਸਮਾਂ ਹੋਇਆ ਹੈ 16 Pro Max series ਨੂੰ ਲਾਂਚ ਹੋਏ ਤੇ ਹੁਣ ਇਹ ਮਾਮਲੇ ਜਿਹੜੇ ਨੇ ਸਾਹਮਣੇ ਆਏ ਨੇ, ਜਿੱਥੇ ਕੁੱਲ 36 ਆਈਫੋਨ ਜੋ ਕਿ 16 Pro Max series ਦੇ ਨੇ, ਉਹਨਾਂ ਨੂੰ ਭਾਰਤ ਦੇ ਵਿੱਚ ਤਸਕਰ ਕਰਨ ਦੀ ਇਹ ਕੋਸ਼ਿਸ਼ ਕੀਤੀ ਗਈ ਹੈ। ਪਰ ਕਸਟਮ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਹੀ ਇਹਨਾਂ ਯਾਤਰੀਆਂ ਦੇ ਕੋਲੋਂ ਇਹਨਾਂ ਨੂੰ ਬਰਾਮਦ ਕੀਤਾ ਗਿਆ ਤੇ ਉਹਨਾਂ ਨੂੰ ਯਾਤਰੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.